ਹੋ ਪਹਿਲੀ ਫੇਰੀ ਪੇਕਿਆਂ ਦੇ ਪਿੰਡ ਘੱਲ ਪਾਈ ਨੀ, ਭੀੜੀ ਗਲੀ ਹੋ ਕੇ ਜਦੋਂ ਘਰ ਵੱਲ ਆਈ ਨੀ। ਪਹਿਲੀ ਫੇਰੀ ਪੇਕਿਆਂ ਦੇ ਪਿੰਡ ਘੱਲ ਪਾਈ ਨੀ, ਭੀੜੀ ਗਲੀ ਹੋ ਕੇ ਜਦੋਂ ਘਰ ਵੱਲ ਆਈ ਨੀ। ਭੈੜਾ ਚਾਣਚੱਕ ਸਾਹਮਣੇ ਉਹ ਆ ਗਿਆ, ਭੈੜਾ ਚਾਣਚੱਕ ਸਾਹਮਣੇ ਉਹ ਆ ਗਿਆ ਨੀ, ਕਹਿੰਦਾ ਤੇਰੇ ਬਿਨਾਂ ਰੁਲ ਗਿਆ। ਐਨਾ ਰੋਈ ਚੰਦਰੇ ਦੇ ਗਲ ਲੱਗ ਕੇ ਨੀ, ਪਿੱਛੇ ਆਉਂਦਾ ਮਾਹੀ ਭੁੱਲ ਗਿਆ। ਐਨਾ ਰੋਈ ਡੁੱਬੜੇ ਦੇ ਗਲ ਲੱਗ ਕੇ ਨੀ, ਪਿੱਛੇ ਆਉਂਦਾ ਮਾਹੀ ਭੁੱਲ ਗਿਆ।
ਜ਼ਿਆਦਾਤਰ ਸੈਡ Song ਆਪਾਂ ਗਾਣੇ ਕਰ ਲਈਏ, ਸੈਡ Song ਹੀ ਗਾਏ ਆ। ਕੋਈ ਦਿਲ ਤੇ ਚੋਟ ਤਾਂ ਨਹੀਂ ਲੱਗੀ ਸੀ ਕਿ ਵੈਸੇ ਤੁਹਾਡਾ ਸ਼ੌਕ ਹੀ ਸੀਗਾ ਜੀ ਇਹ?
ਉਹ ਜੀ ਕਾਰਨ ਹੈ ਜੀ, ਉਦੋਂ ਗੀਤ ਇੱਦਾਂ ਹੁੰਦੇ ਸੀ, ਕਹਾਣੀ ਮੁਤਾਬਕ ਗੀਤ ਹੁੰਦੇ ਜੀ, ਜੋ ਕਹਾਣੀ ਬਣਾ ਦੇਣੀ ਉਹ ਸੱਚੀ ਲੱਗਦੀ ਸੀ ਜੀ। ਹਾਂ, ਜਿਵੇਂ ਮਤਲਬ ਉਹ ਗੀਤ ਨੂੰ ਐਂ ਲੱਗਦਾ ਵੀ ਵਾਕਿਆ ਮੇਰੇ ਨਾਲ ਹੋਈ ਵੀ ਹੈ। ਹਾਂ।
ਆਪਾਂ ਗਾਇਕੀ ਦੀ ਗੱਲ ਕਰ ਲਈਏ, ਤੁਸੀਂ ਕਾਫੀ ਪਿੱਛੇ ਰਹਿ ਚੁੱਕੇ ਹੋ, ਸਮੇਂ ਦੇ ਹਾਣੀ ਨਹੀਂ ਹੋਏ, ਜਾਂ ਆਪਾਂ ਗੱਲ ਕਰ ਲਈਏ ਵੀ ਕੋਈ ਪੈਸੇ ਦੀ ਕਮੀ ਸੀ, ਕਿਸੇ ਕਾਰਨਾਂ ਕਰਕੇ ਤੁਸੀਂ ਪਿੱਛੇ ਰਹਿ ਗਏ। ਲੋਕ ਅੱਜ ਕੱਲ੍ਹ ਰਾਜਪ੍ਰੀਤ ਨੂੰ ਬਹੁਤ ਘੱਟ ਜਾਣਦੇ ਆ, ਪਿਛਲੇ ਸਮੇਂ ਦੇ ਵਿੱਚ ਜਾਣਦੇ ਸੀ, ਹੁਣ ਕਿਉਂ ਰਾਜਪ੍ਰੀਤ ਲੋਕਾਂ ਦੀ ਜ਼ੁਬਾਨ ਤੋਂ ਪਿੱਛੇ ਹਟ ਗਈ?
ਨਹੀਂ ਨਹੀਂ ਵੀਰੇ, ਇੱਦਾਂ ਦੀ ਕੋਈ ਗੱਲ ਨਹੀਂ। ਕਿਉਂ ਮੇਨ ਗੱਲ ਇਹ ਵੀ ਸਾਨੂੰ ਰਿਕਾਰਡ ਕਰਦੀਆਂ ਕੰਪਨੀਆਂ, ਕੰਪਨੀਆਂ ਰਿਕਾਰਡ ਕਰਦੀਆਂ ਹੀ ਆ। ਉਦੋਂ ਗੀਤ ਟੇਪਾਂ ਵਿਕਦੀਆਂ ਸੀਗੀਆਂ, ਅੱਜ ਕੱਲ੍ਹ ਹੁਣ ਮਾਹੌਲ ਚੱਲ ਪਿਆ ਚਿੱਪਾਂ ਰਾਹੀਂ। ਚਿੱਪਾਂ ਰਾਹੀਂ ਹੁਣ ਨਵੇਂ ਮੁੰਡੇ ਅੱਜ ਕੱਲ੍ਹ ਸੁਣ ਕੇ ਕੁਝ ਹੋਰ ਰਾਜੀ ਹੈ, ਸਾਡੇ ਵੱਲ ਕੁਝ ਹੋਰ ਸੀਗਾ। ਉਹ ਵੀਰੇ ਇੱਦਾਂ ਵੀ ਕਾਰਨ ਇਹ ਵੀ ਸਾਥੋਂ ਹੁਣ ਤਕਰੀਬਨ ਇਹ ਗੀਤ ਗਾਈ ਦੇ ਨਹੀਂ ਗੇ, ਅਸਲੇ ਉਸਲੇ ਜਿਹੇ ਵਾਲੇ ਨਾ, ਇੱਦਾਂ ਦੇ ਸਾਥੋਂ ਨਹੀਂ ਗਾਏ ਜਾਂਦੇ ਗੇ। ਅਸੀਂ ਪੁਰਾਣੇ ਗੀਤ ਹੀ ਗਾਏ ਖੁਸ਼ ਹੈ, ਜੋ ਦਿਲ 'ਤੇ ਗੱਲ ਲੱਗਦੀ ਸੀ ਜਾਂ ਹੁੰਦੀ ਸੀ, ਹੱਡ ਬੀਤੀ ਹੁੰਦੀ ਸੀ, ਅਸੀਂ ਉਹੀ ਕਰਦੇ ਸੀਗੇ। ਵੇਖੋ ਵੀਰੇ, ਸਾਡੇ ਵੇਲੇ ਤਾਂ ਅਸੀਂ ਤਾਂ ਛਿੱਤਰ ਖਾ ਕੇ ਸਿੱਖੇ ਆ, ਕੋਈ ਗੱਪ ਨਹੀਂ ਮਾਰਦੇ ਗੇ, ਛਿੱਤਰ ਖਾਧੇ ਆ। ਹੁਣ ਤਾਂ ਬਸ ਇਹ ਗੀਤ ਕਰਿਆ, ਹੁਣ ਤਾਂ ਮੰਨ ਕੇ ਚੱਲੋ ਭਾਵੇਂ ਤੁਸੀਂ ਕਰਿਓ, ਹੁਣ ਤਾਂ ਕੋਈ ਹੈ ਨਹੀਂ, ਹੁਣ ਤਾਂ ਕੰਪਿਊਟਰ ਸਿਸਟਮ ਹੈ, ਕੋਈ ਚੱਕਰ ਨਹੀਂ, ਕਰਿਓ ਤੁਸੀਂ ਕਰਿਓ ਭਾਵੇਂ। ਜਿੰਨੇ ਉਸ ਟਾਈਮ ਦੇ ਵਿੱਚ ਮੇਰੇ ਗੀਤ ਆਏ ਆ, ਸਾਰੇ ਚੱਲੇ ਆ ਜੀ। ਹਾਂ। ਗੱਲ ਦਿਲ ਦੀ ਸੁਣਾ ਦੇ ਦਿਉਰਾ ਖੋਲ ਕੇ ਵੇ, ਦਿਲ ਦੀ ਸੁਣਾ ਦੇ ਦਿਉਰਾ ਖੋਲ ਕੇ ਵੇ, ਭਾਬੀ ਤੈਨੂੰ ਰਹੀ ਪੁੱਛ ਵੇ। ਤੇਰੇ ਮੁਖੜੇ ਤੇ ਛਾਈਆਂ ਨੇ ਉਦਾਸੀਆਂ, ਕੀ ਤੇਰੇ ਕੋਲੋਂ ਗਿਆ ਖੁੱਸ ਵੇ। ਮੈਨੂੰ ਲੱਗਦਾ ਜਿਵੇਂ ਤੂੰ ਦਿਲ ਆਪਣੇ ਨੂੰ, ਲੱਗਦਾ ਜਿਵੇਂ ਤੂੰ ਦਿਲ ਆਪਣੇ ਨੂੰ ਕਿੱਡਾ ਭੈੜਾ ਦੁੱਖ ਲਾ ਲਿਆ। ਕਿੰਨਾ ਸੋਹਣਾ ਸੀ ਦਿਉਰਾ ਜਿਉਣ ਜੋਗਿਆ ਵੇ, ਕਿਹੜੇ ਫਿਕਰਾਂ ਨੇ ਖਾ ਲਿਆ।
ਹੈ ਸੋਹਣਾ ਸੀ ਦਿਉਰਾ ਪੱਟ ਹੋਣਿਆ ਵੇ, ਕਿਹੜੇ ਫਿਕਰਾਂ ਨੇ ਖਾ ਲਿਆ।
ਧਰਮਪ੍ਰੀਤ ਬਾਰੇ ਵੀ ਫਿਰ ਤਾਂ ਤੁਸੀਂ ਜ਼ਿਕਰ ਕਰੋ ਥੋੜਾ ਜਿਹਾ ਜੀ, ਕਿੰਨਾ ਕੁ ਤਾਲਮੇਲ ਰਿਹਾ ਜੀ ਉਹਨਾਂ ਦਾ?
ਨਹੀਂ ਵੀਰੇ, ਉਸ ਟਾਈਮ ਦੇ ਵਿੱਚ ਐਵੇਂ ਆਦੀ ਅਸੀਂ ਯਾਰਾਂ ਦੇ ਯਾਰ ਸੀਗੇ, ਮਿਲਦੇ ਸੀ ਇਕੱਠਾ। ਬਾਈ ਧਰਮਾ ਹੋ ਗਿਆ, ਬੂਟਾ ਹੋ ਗਿਆ, ਦੀਪਾ ਘੋਲੀਆ ਹੋ ਗਿਆ, ਕੋਈ ਹੈ ਹੀ ਨਹੀਂ ਸੀ। ਭਰਾਵਾਂ ਵਾਲੇ ਤਾਂ ਰਹਿੰਦੇ, ਭਰਾਵਾਂ ਤਰ੍ਹਾਂ ਰਹਿੰਦੇ ਸੀ ਸਾਰੇ ਅਸੀਂ, ਕੋਈ ਹੈ ਨਹੀਂ ਸੀ ਇਸ ਤਰ੍ਹਾਂ। ਬਾਈ ਮੇਜਰ ਸੀਗਾ, ਸਾਰੇ ਇਕੱਠੇ ਰਹਿੰਦੇ ਸੀ ਵੀਰੇ। ਹਾਂ। ਹੋ ਬੁੱਲਾਂ ਤੇ ਮਲ ਦਿੰਦਾ ਸੇ ਜੋ, ਗੈਰਾਂ ਨਾਲ ਹੱਸਦੀਆਂ ਹਾਸੇ ਜੋ। ਹੋ ਬੁੱਲਾਂ ਤੇ ਮਲ ਦਿੰਦਾ ਸੇ ਜੋ, ਗੈਰਾਂ ਨਾਲ ਹੱਸਦੀਆਂ ਹਾਸੇ ਜੋ। ਉਹ ਜੰਮਦੀਆਂ ਕਿਉਂ ਨਹੀਂ ਮਰਦੀਆਂ ਨੇ ਜੋ ਸਿਦਕੋਂ ਡੋਲਦੀਆਂ। ਉਹਨਾਂ ਕੀ ਧੀਆਂ ਦਾ ਜੰਮਣਾ ਜੋ ਪੈਰੀ ਪੱਗ ਰੋਲਦੀਆਂ। ਉਹਨਾਂ ਕੀ ਧੀਆਂ ਦਾ ਜੰਮਣਾ ਪੱਗ ਬਾਬਲ ਦੀ ਰੋਲਦੀਆਂ। ਹਾਏ।
ਹੋਰ ਅੱਜ ਕੱਲ ਮਾਰ ਧਾੜ ਵਾਲੇ ਗਾਣੇ ਆਉਂਦੇ ਵੀ ਆਪਾਂ ਵੀ ਕਰਕੇ ਦੁਬਾਰੇ ਹਿੱਟ ਹੋ ਜਾਈਏ ਜੀ।
ਨਹੀਂ ਵੀਰੇ, ਉਮਰ ਦੇ ਹਿਸਾਬ ਨਾਲ ਹੀ ਫਰਕ ਪੈਂਦਾ ਹੈ। ਬਾਕੀ ਘਰ ਦੇ ਮਾਹੌਲ ਮੁਤਾਬਕ ਹੀ, ਧੀਆਂ ਭੈਣਾਂ ਦੇ ਮਾਹੌਲ ਮੁਤਾਬਕ ਹੀ ਗੀਤ ਚੰਗੇ ਲੱਗਦੇ ਆ।
Sartar News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਸਰੋਵਰ ਰਾਇਖਾਨਾ ਜੀ। ਦੋਸਤੋ, ਅਕਸਰ ਹੀ ਤੁਹਾਨੂੰ ਗੀਤਕਾਰਾਂ ਦੇ ਜਾਂ ਕਲਾਕਾਰਾਂ ਦੇ ਰੂਬਰੂ ਕਰਵਾਉਂਦੇ ਰਹਿੰਦੇ ਆ ਤੇ ਅੱਜ ਅਸੀਂ ਬਹੁਤ ਹੀ ਅੱਛੇ ਫਨਕਾਰ ਦੇ ਘਰ ਪਹੁੰਚੇ ਆ, ਜਿਨ੍ਹਾਂ ਦਾ ਪਹਿਲਾਂ ਬੜਾ ਤੂਤੀ ਬੋਲਿਆ ਕਰਦੀ ਸੀ, ਜਿਨ੍ਹਾਂ ਦਾ ਨਾਮ ਰਾਜਪ੍ਰੀਤ। ਬੜੀਆਂ ਟੇਪਾਂ ਚੱਲਦੀਆਂ ਹੁੰਦੀਆਂ ਸੀ ਕਿਸੇ ਸਮੇਂ ਦੇ ਵਿੱਚ ਤੇ ਅੱਜ ਉਹ ਉਹਨਾਂ ਦਾ ਘਰ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਉਹਨਾਂ ਨਾਲ ਗੱਲਬਾਤ ਵੀ ਕਰਵਾਵਾਂਗੇ ਕਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਆ ਤੇ ਜਿਹੜੇ ਨਵੇਂ ਗਾਣੇ ਆ ਕਿਸ ਤਰ੍ਹਾਂ ਕਰ ਰਹੇ ਆ ਜਾਂ ਨਹੀਂ ਆ ਰਹੇ ਜਾਂ ਕਿੰਨਾ ਦਾ ਉਹਨਾਂ ਦਾ ਹਾਲਾਤ ਕਿਹੋ ਜਿਹੇ ਆ। ਤੇ ਆਓ ਚੱਲਦੇ ਆਪਾਂ ਉਹਨਾਂ ਦੇ ਘਰ। ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਆ ਰਾਜਪ੍ਰੀਤ ਜੀ ਦੇ ਘਰ, ਜਿਨ੍ਹਾਂ ਦੇ ਗੀਤਾਂ ਨੂੰ ਤੁਸੀਂ ਬੜਾ ਮਨਾਂ ਮੋਹੀ ਪਿਆਰ ਦਿੱਤਾ। ਅਕਸਰ ਹੀ 20-22 ਸਾਲਾਂ ਦੀ ਗੱਲ ਕਰ ਲਈਏ ਆਪਾਂ, ਪਿੱਛੇ ਚਲੇ ਜਾਈਏ, ਉਹਨਾਂ ਦੇ ਇੱਕ ਗੀਤ ਹੁੰਦਾ ਸੀ ਪਿੱਛੇ ਆਉਂਦਾ ਮਾਹੀ ਭੁੱਲ ਗਿਆ, ਤੇ ਤੁਸੀਂ ਅਕਸਰ ਉਹਨਾਂ ਨੂੰ ਟਰੈਕਟਰਾਂ ਤੇ, ਕਬਾਈਨਾਂ ਤੇ ਜਾਂ ਘਰਾਂ ਦੇ ਵਿੱਚ ਸੁਣਨ ਨੂੰ ਮਿਲਦਾ ਸੀ ਤੇ ਬੜੀ ਤੂਤੀ ਬੋਲਦੀ ਸੀ ਉਸ ਗੀਤ ਦੀ। ਤੇ ਹੋਰ ਵੀ ਜਿਹੜੀ ਉਹਨਾਂ ਦੇ ਟੇਪਾਂ ਆਈਆਂ ਸੀ ਕਾਫੀ, ਉਹਨਾਂ ਟੇਪਾਂ ਬਾਰੇ ਵੀ ਗੱਲ ਕਰਾਂਗੇ, ਉਹਨਾਂ ਦੀ ਜ਼ਿੰਦਗੀ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਅੱਜ ਕੱਲ੍ਹ ਜਿਹੜੇ ਰਾਜਪ੍ਰੀਤ ਜੀ ਹੈ ਕਿੱਥੇ ਰਹਿ ਰਹੇ ਹੈ, ਨਜ਼ਰ ਨਹੀਂ ਆ ਰਹੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਵੀ ਕਿੱਥੇ ਰਹਿ ਰਹੇ ਅੱਜ ਕੱਲ੍ਹ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰੂਰ ਵੀਰੇ, ਤੁਹਾਡੀ ਟੀਮ ਆਈ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀਰੇ, ਤੁਹਾਡੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਵੀਰੇ।
ਰਾਜਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਅੱਜ ਕੱਲ੍ਹ ਕਲਾਕਾਰੀ ਲਾਈਨ ਤੋਂ ਕਾਫੀ ਪਿੱਛੇ ਚਲੇ ਗਏ ਤੇ ਕਿੱਥੇ ਬੈਠੇ ਹੋ, ਕਿੱਥੇ ਰਹਿ ਰਹੇ ਹੋ ਅੱਜ ਕੱਲ੍ਹ?
ਵੀਰੇ, ਲਾਈਨ ਦੀ ਗੱਲ ਕਰੀਏ ਤਾਂ ਹੁਣ ਅੱਜ ਕੱਲ੍ਹ ਯੁੱਗ ਕੁਝ ਹੋਰ ਹੈ, ਉਦੋਂ ਯੁੱਗ ਹੋਰ ਸੀਗਾ, ਉਸ ਕਾਰਨ ਕਰਕੇ ਫਰਕ ਪੈਂਦਾ ਹੈ।
ਕਿੰਨੀਆਂ ਕੁ ਆਪਾਂ ਗੱਲ ਕਰ ਲਈਏ ਵੀ ਟੇਪਾਂ ਤੁਹਾਡੀਆਂ ਮਾਰਕੀਟ ਦੇ ਵਿੱਚ ਆਈਆਂ ਜੀ?
ਹਾਂਜੀ ਵੀਰੇ, ਟੇਪਾਂ ਮੇਰੀਆਂ ਘੱਟੋ ਘੱਟ 6-7 ਟੇਪਾਂ ਮੇਰੀਆਂ ਆਨੰਦ ਕੰਪਨੀ ਦੇ ਵਿੱਚ ਆਈਆਂ, ਜੋ ਕਿ ਪਹਿਲੀ ਟੇਪ ਮੇਰੀ ਆਈ ਸੀ ਫਿਕਰਾਂ ਨੇ ਖਾ ਲਿਆ, ਫਿਰ ਆਈ ਸੀ ਪਿੱਛੋਂ ਦਾ ਮਾਹੀ ਭੁੱਲ ਗਿਆ, ਫਿਰ ਆਈ ਸੀ ਦਿਲ ਟੇਪ, ਫਿਰ ਉਹ ਤੋਂ ਬਾਅਦ ਮੇਰਾ ਯਾਰ ਸੀ ਕਦੇ, ਇੱਕ ਦੋ ਟੇਪਾਂ ਮੇਰੀਆਂ ਹੋਰ ਵੀ ਉਹਦੇ ਵਿੱਚ ਹੋਈਆਂ ਵੀ ਆਈਆਂ ਵੀ ਹੈ। ਬਾਕੀ ਉਹ ਤੋਂ ਬਾਅਦ ਮੇਰੀ ਟੇਪ ਆਈ ਹੈ ਪ੍ਰੀ ਦੇ ਵਿੱਚ ਤੈਨੂੰ ਨੀਂਦ ਕਿਵੇਂ ਆਉਂਦੀ। ਫਿਰ ਉਹ ਤੋਂ ਬਾਅਦ ਸੀ ਰੋਕ ਦੇ ਵਿੱਚ ਖਾੜਾ ਮੇਰਾ ਆਇਆ। ਫਿਰ ਪੈਲ ਦੇ ਮਤਲਬ ਕੰਪਨੀ ਸੀ ਆਪਣਾ ਉਹਦੇ ਭਰਾ ਦੀ ਵਿਨੋਦ ਦੀ, ਉਹਦੇ ਵਿੱਚ ਆਇਆ ਟੇਪ, 8 ਗੀਤ ਮੇਰੇ ਉਹ 'ਚ ਆਏ ਆ।
ਜੇ ਆਪਾਂ ਗੱਲ ਕਰ ਲਈਏ ਵੀ ਪ੍ਰੇਰਿਤ ਕਿੱਥੋਂ ਹੋਏ, ਕਿੱਥੋਂ ਸਿੱਖਿਆ ਲੈਤੀ ਗਾਇਕੀ ਦੀ ਫਿਰ?
ਪ੍ਰੇਰਿਤ ਵੀਰੇ ਮੈਂ ਤਕਰੀਬਨ ਮਾਣਕ ਦਾ ਬੜਾ ਸ਼ੌਕੀਨ ਸੀ, ਕੁਲਦੀਪ ਮਾਣਕ ਦਾ। ਕਿਉਂ ਸਕੂਲ ਦੇ ਵਿੱਚ ਮੈਂ ਜਿੰਨਾ ਗਾਇਆ ਮਾਣਕ ਹੀ ਗਾਇਆ। ਹੁਣ ਵੀ ਤਕਰੀਬਨ ਮੈਨੂੰ ਸਾਰੇ ਗੀਤ ਹੀ ਆਉਂਦੇ ਆ ਮਾਣਕ ਦੇ। ਹਾਂ, ਹੁਣ ਵੀ ਆਉਂਦੇ ਆ। ਉੱਥੇ ਬਸ ਬਾਲ ਸਭਾ ਲੱਗਣੀ, ਬਾਲ ਸਭਾ ਦੇ ਵਿੱਚ ਮੈਨੂੰ ਉਠਾ ਦੇਣਾ ਬਸ। ਉਹ ਤੋਂ ਬਾਅਦ ਹੌਲੀ ਹੌਲੀ ਚੇਟਕ ਲੱਗਦੀ ਲੱਗਦੀ ਸ਼ੌਂਕ ਜਾਗ ਪਿਆ। ਸ਼ੌਂਕ ਤੋਂ ਬਾਅਦ ਬਾਅਦ ਹੌਲੀ ਹੌਲੀ ਕੰਮ ਵੱਧਦਾ ਗਿਆ।
ਕਿੰਨਾ ਤੋਂ ਸਿੱਖੇ ਫਿਰ, ਤੁਹਾਡਾ ਉਸਤਾਦ ਕੌਣ ਆਪਾਂ ਗੱਲ
ਮੇਰੇ ਉਸਤਾਦ ਜਨਾਬ ਕੁਲਦੀਪ ਭਾਰ ਜੀ। ਹਾਂ, ਕੁਲਦੀਪ ਭਾਰਤ। ਮੈਂ ਸੰਨ 87 ਦੇ ਵਿੱਚ ਮੈਂ ਕਾਲਜ ਵਿੱਚ ਸੀਗਾ, ਉੱਥੇ ਉਹਨਾਂ ਦਾ ਸੀਗਾ ਫੰਕਸ਼ਨ ਸੀਗਾ ਕਾਲਜ ਦੇ ਵਿੱਚ। ਕਾਲਜ ਵਿੱਚ ਮੈਂ ਉਹਨਾਂ ਨੂੰ ਪੁੱਛ ਲਿਆ, ਉਹ ਕਹਿੰਦਾ ਵੀ ਆ ਜਾਓ ਲੁਧਿਆਣੇ, ਆਪਾਂ ਗੱਲਬਾਤ ਕਰ ਲਾਂਗੇ। ਉਹ ਤੋਂ ਬਾਅਦ ਫਿਰ ਮੈਂ 87 88 ਦੇ ਵਿੱਚ, ਮੈਂ 88 ਵਿੱਚ ਗਿਆ ਜੀ, ਚਮਕੀਲਾ ਦੀ ਡੈਥ ਤੋਂ ਬਾਅਦ 4 ਕੁ ਮਹੀਨੇ ਬਾਅਦ ਮੈਂ ਲਾਏ, ਉਹ ਤੋਂ ਬਾਅਦ ਆ ਗਿਆ ਸੀਗਾ।
ਆਪਾਂ ਗੱਲ ਕਰਦੇ ਵੀ ਜਿਹੜਾ ਪਹਿਲਾ ਗਾਣਾ ਆਇਆ ਸੀਗਾ, ਉਹ ਗਾਣੇ ਦਾ ਕੀ ਨਾਮ ਸੀਗਾ ਫਿਰ?
ਮੇਰਾ ਸਭ ਤੋਂ ਪਹਿਲਾ ਗੀਤ ਆਇਆ ਸੀਗਾ ਜੀ, ਪਹਿਲੀ ਟੇਪ ਆਨੰਦ ਕੰਪਨੀ ਕੀਤੀ ਸੀਗੀ, ਬੂਟੇ ਭਾਈ ਰੂਪੇ ਦਾ ਗੀਤ ਸੀਗਾ। ਉਹ ਗੀਤ ਪਹਿਲਾ ਟੇਪ ਆਇਆ ਸੀਗਾ। ਪੁੱਛ ਲਓ ਇੱਕ ਮਿੰਟ।
ਘਰ ਦੇ ਵਿੱਚ ਫਿਰ ਉਦੋਂ ਖੁਸ਼ੀ ਦਾ ਮਾਹੌਲ ਵੀ ਬਣ ਗਿਆ ਹੋਣਾ ਜਿਹੜਾ ਪਹਿਲਾ ਗੀਤ ਆਇਆ। ਫਿਰ ਕਿੱਦਾਂ ਘਰ ਦੇ ਵਿੱਚ ਕੋਈ ਰੋਕ ਟੋਕ ਤਾਂ ਨਹੀਂ ਹੈਗੀ ਸੀ ਵੀ ਜਿਵੇਂ ਆਪਣੇ ਘਰੇ ਕਹਿ ਦਿੰਦੇ ਵੀ ਆਹ ਕਿਹੜੀ ਲਾਈਨ ਦੇ ਵਿੱਚ ਤੁਰ ਪਿਆ ਪੁੱਤਰ?
ਨਹੀਂ, ਘਰ ਤੇ ਫਿਰ ਰੋਕ ਟੋਕ ਤਾਂ ਮੇਰੇ ਮਾਂ ਪਿਓ ਤਾਂ ਇਸ ਗੱਲ ਨੂੰ ਲਾਇਕ ਨਹੀਂ ਕਰਦੇ ਸੀਗੇ, ਪਰ ਧੱਕਾ ਸਟਾਰਟ ਹੀ ਸੀ। ਹਾਂ, ਧੱਕਾ ਸਟਾਰਟ ਹੀ ਸੀਗਾ, ਉਹ ਨਹੀਂ ਇਸ ਗੱਲ ਨੂੰ ਲਾਇਕ ਕਰਦੇ ਸੀਗੇ।
ਤੁਹਾਡਾ ਜਿਹੜਾ ਆਪਾਂ ਓਰੀਜਨਲ ਨਾਮ ਦੀ ਗੱਲ ਕਰ ਲਈਏ, ਕੀ ਨਾਮ ਆ ਤੁਹਾਡਾ?
ਮੇਰਾ ਰੀਹ ਨਾਲ ਪੱਕਾ ਨਾਂ ਮੇਰਾ ਹਰਜਿੰਦਰ ਸਿੰਘ ਹੈ। ਉਹ ਵੈਸੇ ਮੈਨੂੰ ਰਾਜਾ ਰਾਜਾ ਆਂਹਦੇ ਸੀਗੇ, ਕੰਪਨੀ ਨੇ ਨਾਂ ਰਾਜਪ੍ਰੀਤ ਧਰਤਾ।
ਇਹ ਰਾਜਪ੍ਰੀਤ ਫਿਰ ਕਿਸੇ ਗਾਣੇ ਨੇ ਬਣਾਇਆ ਜਾਂ ਕਿਸੇ ਕੰਪਨੀ ਨੇ ਸ਼ੁਰੂ ਤੋਂ ਹੀ ਰੱਖਤਾ ਵੀ ਆਹ ਗਾਣਾ ਹਿੱਟ ਹੋ ਗਿਆ ਸੀ ਫਿਰ ਉਦੋਂ ਰਾਜਪ੍ਰੀਤ?
ਹਾਂ ਹਾਂ ਜੀ ਹਾਂ, ਇਹ ਮਤਲਬ ਮੇਰਾ ਜੋ ਪਹਿਲੀ ਟੇਪ ਆਈ, ਦੂਜੀ ਟੇਪ ਮੇਰੀ ਜ਼ਿਆਦਾਤਰ ਤਲੇ ਪਿੱਛੋਂ ਦਾ ਮਾਹੀ ਭੁੱਲ ਗਿਆ, ਉਹਦੇ ਨਾਲ ਮੇਰਾ ਨਾਂ ਪਪੂਲਰ ਹੋ ਗਿਆ।
ਪਿੱਛੋਂ ਆਉਂਦਾ ਜਿਹੜਾ ਮਾਹੀ ਭੁੱਲ ਗਿਆ, ਬੜਾ ਸੁਪਰ ਡੁਪਰ ਗੀਤ ਰਿਹਾ, ਬੜਾ ਲੋਕਾਂ ਨੇ ਪਿਆਰ ਸਤਿਕਾਰ ਦਿੱਤਾ। ਚਾਰ ਕੁ ਲਾਈਨਾਂ ਅੱਜ ਵੀ ਜਿਹੜੇ ਸਰੋਤੇ ਇਸ ਟਾਈਮ ਤੇ ਦੇਖ ਰਹੇ ਆ, ਉਹਨਾਂ ਨੂੰ ਸੁਣਾਓਗੇ ਜੀ?
ਜ਼ਰੂਰ ਜ਼ਰੂਰ ਸੁਣਾਵਾਂਗੇ। ਹਾਂ, ਸੁਣਾ ਦੇਣਾ ਜੀ, ਇੱਕ ਮਿੰਟ ਸੁਣਾ ਦੇਣਾ ਜੀ। ਹੋ ਪਹਿਲੀ ਫੇਰੀ ਪੇਕਿਆਂ ਦੇ ਪਿੰਡ ਖੱਲ ਪਾਈ ਨੀ, ਭੀੜੀ ਗਲੀ ਹੋ ਕੇ ਜਦੋਂ ਘਰ ਵੱਲ ਆਈ ਨੀ। ਪਹਿਲੀ ਫੇਰੀ ਪੇਕਿਆਂ ਦੇ ਪਿੰਡ ਖੱਲ ਪਾਈ ਨੀ, ਭੀੜੀ ਗਲੀ ਹੋ ਗਈ ਜਦੋਂ ਘਰ ਵੱਲ ਆਈ ਨੀ। ਭੈੜਾ ਚਾਣਚੱਕ ਸਾਹਮਣੇ ਉਹ ਆ ਗਿਆ, ਭੈੜਾ ਚਾਣਚੱਕ ਸਾਹਮਣੇ ਉਹ ਆ ਗਿਆ ਨੀ, ਕਹਿੰਦਾ ਤੇਰੇ ਬਿਨਾਂ ਰੁੱਲ ਗਿਆ।
ਐਨਾ ਰੋਈ ਚੰਦਰੇ ਦੇ ਗਲ ਲੱਗ ਕੇ ਨੀ ਪਿੱਛੇ ਆਉਂਦਾ ਮਾਹੀ ਭੁੱਲ ਗਿਆ। ਐਨਾ ਰੋਈ ਡੁੱਬੜੇ ਦੇ ਗਲ ਲੱਗ ਕੇ ਨੀ ਪਿੱਛੇ ਆਉਂਦਾ ਮਾਹੀ ਭੁੱਲ ਗਿਆ।
ਕਿਆ ਬਾਤ ਹੈ ਜੀ, ਬੜਾ ਸੈਡ Song ਹੈ, ਦਿਲ ਨੂੰ ਕਹਿੰਦੇ ਰੁੱਗ ਭਰ ਲੈਣ ਵਾਲਾ ਗਾਣਾ। ਇਹ ਕਿਹਨਾਂ ਨੇ ਲਿਖਿਆ ਸੀ ਤੇ ਕਿਉਂ ਗਾਉਣਾ ਪੈ ਗਿਆ ਜੀ ਫਿਰ ਜੀ?
ਇਹ ਵੈਸੇ ਜੀ ਨਾਂ ਤਾਂ ਜ਼ਿਆਦਾਤਰ ਕੁੜੀ ਦਾ ਹੀ ਆਉਂਦਾ ਹੈ। ਹਾਂ, ਤੇ ਨਾਂ ਵਿੱਚ ਬਲਜਿੰਦਰ ਨੇ ਪਾਤਾ ਸੀਗਾ, ਲਿਖਿਆ ਕੁੜੀ ਦਾ ਗੀਤ ਹੀ ਹੈ ਇਹ।
ਤੁਸੀਂ ਜ਼ਿਆਦਾਤਰ ਸੈਡ Song ਆਪਾਂ ਗਾਣੇ ਕਰ ਲਈਏ, ਸੈਡ Song ਹੀ ਗਾਏ ਆ, ਕੋਈ ਦਿਲ ਤੇ ਚੋਟ ਤਾਂ ਨਹੀਂ ਲੱਗੀ ਸੀ ਕਿ ਵੈਸੇ ਤੁਹਾਡਾ ਸ਼ੌਕ ਹੀ ਸੀਗਾ ਜੀ?
ਉਹ ਜੀ ਕਾਰਨ ਹੈ ਜੀ, ਉਦੋਂ ਗੀਤ ਇੱਦਾਂ ਹੁੰਦੇ ਸੀ, ਕਹਾਣੀ ਮੁਤਾਬਕ ਗੀਤ ਹੁੰਦੇ ਜੀ, ਜੋ ਕਹਾਣੀ ਬਣਾ ਦੇਣੀ ਉਹ ਸੱਚੀ ਲੱਗਦੀ ਸੀ ਜੀ। ਹਾਂ, ਜਿਵੇਂ ਮਤਲਬ ਉਹ ਗੀਤ ਨੂੰ ਐਂ ਲੱਗਦਾ ਵੀ ਵਾਕਿਆ ਮੇਰੇ ਨਾਲ ਹੋਈ ਵੀ ਹੈ। ਹਾਂ।
ਤੇ ਕਿੰਨੇ ਕੁ ਗੀਤਕਾਰ ਤੁਹਾਡੇ ਨਾਲ ਜਿਹੜੇ ਜੁੜੇ ਹੋਏ ਅੱਜ ਤੱਕ ਵੀ, ਜਿਹੜੇ ਤੁਹਾਡੇ ਕੋਲ ਅੱਜ ਵੀ ਆਉਂਦੇ ਜਾਂਦੇ ਹੋਣ? ਤਾਂ ਕਾਫੀ ਸਮਾਂ ਹੋ ਗਿਆ, ਕਈ ਗੀਤਕਾਰ ਜੇ ਆਪਣੇ ਸਰੋਤੇ ਜਾਂ ਗੀਤਕਾਰ ਆਪਣਾ ਸਾਥ ਛੱਡ ਜਾਂਦੇ ਆ, ਵੀ ਅੱਜ ਤੁਹਾਡੇ ਨਾਲ ਕਿੰਨੇ ਕੁ ਜੁੜੇ ਖੜੇ ਹੈਗੇ ਤੁਹਾਡੇ ਨਾਲ?
ਮੇਰੇ ਨਾਲ ਯਾਰ ਵੀਰੇ, ਮੇਰਾ ਇੱਕ ਮੇਰਾ ਵੀਰ ਹੀ ਹੈ ਆਪਣਾ, ਮੇਰੇ ਪਿੰਡ ਦਾ ਮੁੰਡਾ ਹੀ ਹੈ ਜਗਤਾਰ ਬੁੱਟਰ। ਜਗਤਾਰ ਬੁੱਟਰ ਹੋ ਗਿਆ, ਬਲਜਿੰਦਰ ਮਾਨ ਹੋ ਗਿਆ, ਛੱਤਾ ਮਾਣੂਕੇ ਹੋ ਗਿਆ, ਬਾਈ ਬੂਟਾ ਹੋ ਗਿਆ, ਜਦੋਂ ਮਿਲਦੇ ਬਠਿੰਡੇ ਜਾਂਦੇ ਆ, ਮਿਲਦੇ ਰਹਿੰਦੇ ਜਿੰਨੇ ਪੁਰਾਣੇ ਆਪਣੇ ਯਾਰ ਮਿੱਤਰ, ਹੈਲੋ ਬਾਈ ਸਾਰਿਆਂ ਨਾਲ ਹੈਗੀ ਹੈ।
ਕਦੇ ਕੋਈ ਤਿਲਕਣਬਾਜੀ ਵੀ ਆਪਾਂ ਕਹਿ ਦਿੰਦੇ ਕਲਾਕਾਰੀ ਲੈਣਾ, ਅੱਜ ਵੀ ਜਿਵੇਂ ਰਾਤੇ ਰਾਤ ਸਟਾਰ ਬਣਾਉਣ ਵਾਲੇ, ਤੁਸੀਂ ਤਾਂ ਸਟਾਰ ਕਲਾਕਾਰ ਹੋ, ਵੀ ਰਾਤੇ ਰਾਤ ਸਟਾਰ ਬਣਾਉਣ ਵਾਲੇ ਵੀ ਨਵੇਂ ਗਾਣੇ ਕਰ ਲਓ, ਅਸੀਂ ਤੁਹਾਨੂੰ ਜਿਵੇਂ ਡਿਊਟ ਕਰ ਲਈਏ, ਐਂ ਕਰ ਲਈਏ, ਕੋਈ ਮਿਲਦੇ ਹੋਣਗੇ ਫਿਰ?
ਨਹੀਂ, ਮਿਲਦੇ ਤਕਰੀਬਨ ਹੈਗੇ ਆ, ਪਰ ਅੱਜ ਕੱਲ੍ਹ ਦੇ ਹੁਣ ਜਿਵੇਂ ਨਵੇਂ ਮੁੰਡੇ ਗਾ ਰਹੇ ਆ, ਉਹ ਤਾਂ ਉੱਦਾਂ ਤਾਂ ਅਸੀਂ ਗਾ ਨਹੀਂ ਸਕਦੇ ਗੇ। ਹਾਂ, ਪੁਰਾਣਾ ਗੀਤ ਕੀ ਉਦੋਂ ਦਾ ਹੈਗਾ ਵਧੀਆ, ਉਸ ਤਰ੍ਹਾਂ ਗੀਤ ਕਰ ਵੀ ਲਈਦਾ ਇਸ ਤਰ੍ਹਾਂ।
ਹੁਣ ਦੀ ਗਾਇਕੀ ਨੂੰ ਤੇ ਤੁਹਾਡੇ ਸਮੇਂ ਦੀ ਗਾਇਕੀ ਨੂੰ ਕਿੰਨਾ ਕੁ ਫਰਕ ਨਾਲ ਦੇਖਦੇ ਹੋ?
ਵੇਖੋ ਜੀ, ਉਹ ਪੁਰਾਣੇ ਗੀਤ ਤਾਂ ਹੁਣ ਜੇ ਆਪਾਂ ਸੁਣੀਏ, ਉਹ ਪੁਰਾਣੇ ਗੀਤ ਤਾਂ ਉੱਦਾਂ ਹੀ ਯਾਦ ਹੈ। ਹੁਣ ਨਵੇਂ ਤਾਂ ਅੱਜ ਸੁਣ ਲਓ ਤੇ ਕੱਲ੍ਹ ਨੂੰ ਮੈਨੂੰ ਪਤਾ ਭੁੱਲ ਜਾਂਦਾ, ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਵੀ ਕਿਵੇਂ ਗਾਇਆ ਕਿਵੇਂ ਨਹੀਂ ਗਾਇਆ। ਪੁਰਾਣੇ ਤਾਂ ਉਵੇਂ ਯਾਦ ਆ, ਹਰ ਇੱਕ ਦੇ ਯਾਦ ਹੈ ਇਸ ਤਰ੍ਹਾਂ।
ਫੈਮਿਲੀ ਦੇ ਵਿੱਚ ਕੌਣ ਕੌਣ ਅੱਜ ਕੱਲ੍ਹ?
ਫੈਮਿਲੀ ਦੇ ਵਿੱਚ ਜੀ ਮੇਰੀ ਨੂੰਹ ਹੈ, ਮੇਰਾ ਪੁੱਤ ਹੈ, ਪੋਤਰਾ ਹੈ ਅਤੇ ਵਾਈਫ ਹੈ ਮੇਰੀ।
ਜਿਵੇਂ ਹੁਣ ਆਪਾਂ ਗਾਇਕੀ ਦੀ ਗੱਲ ਕਰ ਲਈਏ, ਤੁਸੀਂ ਕਾਫੀ ਪਿੱਛੇ ਰਹਿ ਚੁੱਕੇ ਹੋ, ਸਮੇਂ ਦੇ ਹਾਣੀ ਨਹੀਂ ਹੋਏ, ਜਾਂ ਆਪਾਂ ਗੱਲ ਕਰ ਲਈਏ ਵੀ ਕੋਈ ਪੈਸੇ ਦੀ ਕਮੀ ਸੀ, ਕਿਸੇ ਕਾਰਨਾਂ ਕਰਕੇ ਤੁਸੀਂ ਪਿੱਛੇ ਰਹਿ ਗਏ। ਲੋਕ ਅੱਜ ਕੱਲ੍ਹ ਰਾਜਪ੍ਰੀਤ ਨੂੰ ਬਹੁਤ ਘੱਟ ਜਾਣਦੇ ਆ, ਪਿਛਲੇ ਸਮੇਂ ਦੇ ਵਿੱਚ ਜਾਣਦੇ ਸੀ, ਹੁਣ ਕਿਉਂ ਰਾਜਪ੍ਰੀਤ ਲੋਕਾਂ ਦੀ ਜ਼ੁਬਾਨ ਤੋਂ ਪਿੱਛੇ ਹਟ ਗਈ?
ਨਹੀਂ ਨਹੀਂ ਵੀਰੇ, ਇੱਦਾਂ ਦੀ ਕੋਈ ਗੱਲ ਨਹੀਂ। ਕਿਉਂ ਮੇਨ ਗੱਲ ਇਹ ਵੀ ਸਾਨੂੰ ਰਿਕਾਰਡ ਕਰਦੀਆਂ ਕੰਪਨੀਆਂ, ਕੰਪਨੀਆਂ ਰਿਕਾਰਡ ਕਰਦੀਆਂ ਹੀ ਆ। ਉਦੋਂ ਕੀ ਟੇਪਾਂ ਵਿਕਦੀਆਂ ਸੀਗੀਆਂ, ਅੱਜ ਕੱਲ੍ਹ ਹੁਣ ਮਾਹੌਲ ਚੱਲ ਪਿਆ ਚਿੱਪਾਂ ਰਾਹੀਂ। ਚਿੱਪਾਂ ਰਾਹੀਂ ਹੁਣ ਨਵੇਂ ਮੁੰਡੇ ਅੱਜ ਕੱਲ੍ਹ ਸੁਣ ਕੇ ਕੁਝ ਹੋਰ ਰਾਜੀ ਹੈ, ਸਾਡੇ ਵੱਲ ਕੁਝ ਕੁਝ ਹੋਰ ਸੀਗਾ। ਇਸ ਤਰ੍ਹਾਂ ਹੈ।
ਜਿਵੇਂ ਅੱਜ ਕੱਲ੍ਹ ਬੜੇ ਮਾਰ ਧਾੜ ਵਾਲੇ ਜਿਹੜੇ ਗਾਣੇ ਚੱਲਦੇ ਆ, ਟੀਵੀਆਂ 'ਤੇ ਚੱਲਦੇ ਦੇਖਦੇ ਆ, ਤੁਹਾਡੇ ਗਾਣੇ ਬੜੇ ਸਾਫ਼ ਸੁਥਰੇ ਘਰਾਂ ਦੇ ਵਿੱਚ ਚੱਲਦੇ ਸੀ। ਜਿਵੇਂ ਹੁਣ ਅੱਜ ਕੱਲ੍ਹ ਤਾਂ ਟੀਵੀ ਦਾ ਜ਼ਮਾਨਾ, ਅਤੇ ਟੀਵੀ 'ਤੇ ਵੀ ਤੁਹਾਡੇ ਗਾਣੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ, ਅਤੇ ਕੀ ਕਾਰਨ ਆ ਫਿਰ ਤੁਸੀਂ ਟੀਵੀ 'ਤੇ ਵੀ ਨਹੀਂ ਕਦੇ ਪਹੁੰਚ?
ਉਹ ਵੀਰੇ ਇੱਦਾਂ ਵੀ ਕਾਰਨ ਇਹ ਵੀ ਸਾਥੋਂ ਹੁਣ ਤਕਰੀਬਨ ਇਹ ਗੀਤ ਗਾਈ ਦੇ ਨਹੀਂ ਗੇ, ਅਸਲੇ ਉਸਲੇ ਜਿਹੇ ਵਾਲੇ ਨਾ, ਇੱਦਾਂ ਦੇ ਸਾਥੋਂ ਨਹੀਂ ਗਾਏ ਜਾਂਦੇ ਗੇ। ਅਸੀਂ ਪੁਰਾਣੇ ਗੀਤ ਹੀ ਗਾਏ ਖੁਸ਼ ਹੈ, ਜੋ ਦਿਲ 'ਤੇ ਗੱਲ ਲੱਗਦੀ ਸੀ ਜਾਂ ਹੁੰਦੀ ਸੀ, ਹੱਡ ਬੀਤੀ ਹੁੰਦੀ ਸੀ, ਅਸੀਂ ਉਹੀ ਕਰਦੇ ਸੀਗੇ।
ਜਿਵੇਂ ਅਸੀਂ ਗਾਣਿਆਂ ਦੇ ਵਿੱਚ ਸੁਣਦੇ ਹਾਂ ਜਾਂ ਕਮੈਂਟਾਂ ਦੇ ਵਿੱਚ ਦੇਖਦੇ ਹਾਂ ਵੀ ਰਾਜਪ੍ਰੀਤ ਜੀ ਵਰਗੇ ਜਿਹੜੇ ਕਲਾਕਾਰ ਆ, ਉਹਨਾਂ ਨੂੰ ਦੁਬਾਰੇ ਮੁੜ ਕੇ ਲੈ ਕੇ ਆਉਣਾ ਚਾਹੀਦਾ। ਕੀ ਕਹੋਗੇ ਜਿਹੜੇ ਤੁਹਾਡੇ ਸਰੋਤੇ ਇਸ ਟਾਈਮ ਤੁਹਾਨੂੰ ਦੇਖਦੇ ਨੇ?
ਬਹੁਤ ਖੁਸ਼ੀ ਦੀ ਗੱਲ ਆ ਜੀ, ਜੇ ਮਤਲਬ ਕੋਈ ਪੁਰਾਣੇ ਕਲਾਕਾਰਾਂ ਨੂੰ ਚਾਹੁੰਦਾ ਤੇ ਅਸੀਂ ਵੀ ਖੁਸ਼ ਹਾਂ ਵੀ ਉਹੀ ਮਤਲਬ ਮਾਹੌਲ ਬਣੇ, ਉਹੀ ਅਖਾੜਿਆਂ ਦਾ ਮਾਹੌਲ ਬਣੇ, ਤਕਰੀਬਨ ਅਖਾੜੇ ਲੱਗਦੇ ਰਹਿਣ ਤੇ ਖੁਸ਼ ਆ ਆਪਾਂ, ਬਾਗੋ ਬਾਗ ਹੈ।
ਜੇ ਆਪਾਂ ਪ੍ਰੋਗਰਾਮਾਂ ਦੀ ਗੱਲ ਕਰ ਲਈਏ ਰਾਜਪ੍ਰੀਤ ਜੀ, ਵਿਆਹਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਕਲਾਕਾਰਾਂ ਦੇ, ਕਿੰਨੇ ਕੁ ਪ੍ਰੋਗਰਾਮ ਫਿਰ ਤੁਸੀਂ ਅਖਾੜੇ ਜਿਹੜੇ ਲਾਏ ਆਪਣੀ ਜ਼ਿੰਦਗੀ 'ਚ?
ਉਹ ਜੀ ਉਸ ਟਾਈਮ ਦੇ ਵਿੱਚ ਯਕੀਨ ਨਹੀਂ ਮੰਨਣਾ, 3 ਦਿਨ ਅਖਾੜੇ ਵੀ ਲਾਏ ਆ ਜੀ। ਉਸ ਟਾਈਮ ਦੇ ਵਿੱਚ ਤਾਂ ਵਿਹਲ ਹੀ ਨਹੀਂ ਮਿਲਦੀ ਸੀਗੀ ਤੇ ਹੁਣ ਤਾਂ ਬਸ ਮੇਲਿਆਂ ਦੇ ਪ੍ਰੋਗਰਾਮ ਰਹਿ ਗਏ, ਬਸ ਮੇਲੇ ਦੇ ਉਹ ਵੀ ਉਹ ਗੱਲਬਾਤ ਹੈ ਨਹੀਂ ਗੀ ਇਸ ਤਰ੍ਹਾਂ ਹੈ।
ਇੱਕ ਜਿਵੇਂ ਆਪਾਂ ਦੇਖਦੇ ਹੁੰਦੇ ਹਾਂ ਬਹੁਤ ਸਾਰੇ ਨਵੇਂ ਕਲਾਕਾਰ ਮੁੰਡੇ ਆਉਂਦੇ ਆ, ਬਹੁਤ ਘੱਟ ਕੇ ਜਿਵੇਂ ਆਪਾਂ ਸਿੱਖੇ ਘੱਟ ਹੁੰਦੇ ਆ, ਪੈਸੇ ਦੇ ਜ਼ੋਰ 'ਤੇ ਆਪਾਂ ਹਿੱਟ ਹੋ ਜਾਂਦੇ ਆ, ਹਨਾ, ਐਡ ਦੇ ਸਿਰ 'ਤੇ ਹਿੱਟ ਹੋ ਜਾਂਦੇ ਆ, ਉਹਨਾਂ ਕਲਾਕਾਰਾਂ ਨੂੰ ਫਿਰ ਕੀ ਕਹੋਗੇ ਤੁਸੀਂ?
ਵੇਖੋ ਵੀਰੇ, ਸਾਡੇ ਵੇਲੇ ਤਾਂ ਅਸੀਂ ਤਾਂ ਛਿੱਤਰ ਖਾ ਕੇ ਸਿੱਖੇ ਆ, ਕੋਈ ਗੱਪ ਨਹੀਂ ਮਾਰਦੇ ਗੇ, ਛਿੱਤਰ ਖਾਧੇ ਆ। ਹੁਣ ਤਾਂ ਬਸ ਇਹ ਗੀਤ ਕਰਿਆ, ਹੁਣ ਤਾਂ ਮੰਨ ਕੇ ਚੱਲੋ ਭਾਵੇਂ ਤੁਸੀਂ ਕਰਿਓ, ਹੁਣ ਤਾਂ ਕੋਈ ਹੈ ਨਹੀਂ, ਹੁਣ ਤਾਂ ਕੰਪਿਊਟਰ ਸਿਸਟਮ ਹੈ, ਕੋਈ ਚੱਕਰ ਨਹੀਂ, ਕਰਿਓ ਤੁਸੀਂ ਕਰਿਓ ਭਾਵੇਂ।
ਤੁਹਾਡੇ ਸਮੇਂ ਦੇ ਵਿੱਚ ਕਿਹੋ ਜਿਹਾ ਹੁੰਦਾ ਸੀ ਜਦੋਂ ਰਿਕਾਰਡਿੰਗ ਹੁੰਦੀ ਸੀ ਤੇ ਅੱਜ ਦੇ ਸਮੇਂ ਦੇ ਵਿੱਚ ਕਿਹੋ ਜਿਹੀ ਫਿਰ?
ਸਾਡੇ ਤਾਂ ਵਿੱਚ ਜੀ ਘੱਟੋ ਘੱਟ 16-17 ਸਾਜ਼ੀ ਹੁੰਦੇ ਸੀਗੇ ਤੇ ਯਕੀਨ ਨਹੀਂ ਮੰਨਣ ਤੁਸੀਂ, ਗੀਤ 'ਤੇ ਘੰਟਾ ਘੰਟਾ 2-2 ਘੰਟੇ ਗੀਤ 'ਤੇ ਲੱਗ ਜਾਂਦੇ ਸੀਗੇ, ਮੁੜਕੋ ਮੁੜਕੀ ਹੋ ਜਾਂਦੇ ਸੀਗੇ। ਤੇ ਹੁਣ ਤਾਂ ਬਸ ਗੀਤ ਕਰੋ ਤੇ ਲੋੜ ਹੀ ਨਹੀਂ ਟੇਪ ਦੀ, ਅੱਗੇ 8-8 ਗੀਤ ਕਰਦੇ ਸੀਗੇ।
ਫਿਰ 8 ਗੀਤਕਾਰ ਹੁੰਦੇ ਸੀਗੇ ਇੱਕ ਟੇਪ ਦੇ ਵਿੱਚ, ਅੱਠਾਂ ਦੀ ਵੀ ਕਿਸਮਤ ਪਾਈ ਹੁੰਦੀ ਸੀ ਵੀ ਕਿਸੇ ਨਾ ਕਿਸੇ ਦੀ ਕਿਸਮਤ ਚੱਲ ਜੂਗੀ, ਹਨਾ। ਤੇ ਕੀ ਦੱਸਦੇ ਆ ਵੀ ਅੱਜ ਕੱਲ੍ਹ ਜਿਵੇਂ ਇੱਕ ਗੀਤਕਾਰ ਇੱਕ ਹੀ ਗੀਤ ਗਾਣਾ ਕਰ ਦਿੰਦੇ ਆ?
ਵੇਖੋ ਜੀ, ਉਦੋਂ ਹਾਂ ਕਿਸਮਤ ਦੀ ਗੱਲ ਵੀ ਹੁੰਦੀ ਹੈ, ਜ਼ਰੂਰ ਸੀਗਾ ਵੀ ਪਤਾ ਨਹੀਂ ਕਿਹੜੇ ਬੰਦੇ ਦੀ ਕਿਹੜੇ ਨਾਲ ਰਾਈਟਰ ਦੀ ਕਿਸਮਤ ਜਾਗੂਗੀ। ਹੁਣ ਤਾਂ ਠੀਕ ਹੈ, ਗੀਤ 'ਤੇ ਜ਼ੋਰ ਦੇ ਦਿਓ, ਉਹਦੇ ਭਾਵੇਂ ਵੱਧ ਪੈਸੇ ਲਾ ਦਿਓ ਭਾਵੇਂ ਘੱਟ ਲਾ ਦਿਓ, ਉਹ ਤਾਂ ਚੱਲਣਾ ਹੀ ਚੱਲਣਾ।
ਤੇ ਹੋਰ ਜਿਹੜਾ ਤੁਹਾਡਾ ਸੁਪਰ ਹਿੱਟ ਜਿਹੜਾ Song ਹੋਇਆ ਹੋਵੇ ਉਹ ਵੀ ਸੁਣਾਓ ਸਾਨੂੰ ਕੋਈ।
ਹਾਂਜੀ, ਮੇਰੇ ਤਕਰੀਬਨ ਜਿੰਨੇ ਉਸ ਟਾਈਮ ਦੇ ਵਿੱਚ ਮੇਰੇ ਗੀਤ ਆਏ ਆ ਸਾਰੇ ਚੱਲੇ ਆ ਜੀ। ਹਾਂ ਹਾਂ, ਸੁਣਾ, ਹਾਂ ਹਾਂ, ਸੁਣਾ ਦਿੰਦੇ ਜ਼ਰੂਰ ਸੁਣਾ।
ਸੁਣਾਓਗੇ ਸਰ? ਸੁਣਾਇਓ।
ਇਹ ਬਾਈ ਬੂਟੇ ਦਾ ਗੀਤ ਹੈ, ਭਾਈ ਰੂਪੇ ਦਾ। ਗੱਲ ਦਿਲ ਦੀ ਸੁਣਾ ਦੇ ਦਿਉਰਾ ਖੋਲ ਕੇ ਵੇ, ਦਿਲ ਦੀ ਸੁਣਾ ਦੇ ਦਿਉਰਾ ਖੋਲ ਕੇ ਵੇ, ਭਾਬੀ ਤੈਨੂੰ ਰਹੀ ਪੁੱਛ ਵੇ। ਤੇਰੇ ਮੁਖੜੇ ਤੇ ਛਾਈਆਂ ਨੇ ਉਦਾਸੀਆਂ, ਕੀ ਤੇਰੇ ਕੋਲੋਂ ਗਿਆ ਖੁੱਸ ਵੇ। ਮੈਨੂੰ ਲੱਗਦਾ ਜਿਵੇਂ ਤੂੰ ਦਿਲ ਆਪਣੇ ਨੂੰ, ਲੱਗਦਾ ਜਿਵੇਂ ਤੂੰ ਦਿਲ ਆਪਣੇ ਨੂੰ ਕਿੱਡਾ ਭੈੜਾ ਦੁੱਖ ਲਾ ਲਿਆ। ਕਿੰਨਾ ਸੋਹਣਾ ਸੀ ਦਿਉਰਾ ਜਿਉਣ ਜੋਗੇ ਆਵੇ, ਕਿਹੜੇ ਫਿਕਰਾਂ ਨੇ ਖਾ ਲਿਆ। ਹੈ ਸੋਹਣਾ ਸੀ ਦਿਉਰਾ ਪੱਟ ਹੋਣੇ ਆਵੇ, ਕਿਹੜੇ ਫਿਕਰਾਂ ਨੇ ਖਾ ਲਿਆ।
ਵਾਹ ਜੀ ਵਾਹ, ਬਹੁਤ ਖੂਬ। ਇਹ ਰਾਜਪ੍ਰੀਤ ਜੀ ਹੈ, ਇੰਝ ਲੱਗਦਾ ਜਿਵੇਂ ਕਿ ਮਹਿਰੂਮ ਜਿਹੜੇ ਆਪਣੇ ਪੰਜਾਬੀ ਗਾਇਕ ਜਿਹੜੇ ਧਰਮਪ੍ਰੀਤ ਸੀਗੇ, ਉਹਨਾਂ ਦੀ ਆਵਾਜ਼ ਨਾਲ ਵੀ ਮੈਚ ਮੈਚ ਕਰਦੇ, ਔਰ ਧਰਮਪ੍ਰੀਤ ਔਰ ਰਾਜਪ੍ਰੀਤ ਵੀ ਇਹਨਾਂ ਦੇ ਨਾਮ ਦੇ ਨਾਲ ਮੈਚ ਕਰਦਾ। ਧਰਮਪ੍ਰੀਤ ਬਾਰੇ ਵੀ ਫਿਰ ਤਾਂ ਤੁਸੀਂ ਜ਼ਿਕਰ ਕਰੋ ਥੋੜਾ ਜਿਹਾ ਜੀ, ਕਿੰਨਾ ਕੁ ਤਾਲਮੇਲ ਰਿਹਾ ਜੀ ਉਹਨਾਂ ਦਾ?
ਨਹੀਂ ਵੀਰੇ, ਉਸ ਟਾਈਮ ਦੇ ਵਿੱਚ ਐਵੇਂ ਆਦੀ ਅਸੀਂ ਯਾਰਾਂ ਦੇ ਯਾਰ ਸੀਗੇ, ਮਿਲਦੇ ਸੀ ਇਕੱਠਾ। ਬਾਈ ਧਰਮਾ ਹੋ ਗਿਆ, ਬੂਟਾ ਹੋ ਗਿਆ, ਦੀਪਾ ਘੋਲੀਆ ਹੋ ਗਿਆ, ਕੋਈ ਹੈ ਹੀ ਨਹੀਂ ਸੀ। ਭਰਾਵਾਂ ਵਾਲੇ ਤਾਂ ਰਹਿੰਦੇ, ਭਰਾਵਾਂ ਤਰ੍ਹਾਂ ਰਹਿੰਦੇ ਸੀ ਸਾਰੇ ਅਸੀਂ, ਕੋਈ ਹੈ ਨਹੀਂ ਸੀ ਇਸ ਤਰ੍ਹਾਂ। ਬਾਈ ਮੇਜਰ ਸੀਗਾ, ਸਾਰੇ ਇਕੱਠੇ ਰਹਿੰਦੇ ਸੀ ਵੀਰੇ।
ਜੀ।
ਹਾਂ,
ਉਹਨਾਂ ਦੇ ਵਿੱਚ ਉਹ ਸਮੇਂ ਦੇ ਵਿੱਚ ਤੇ ਹੁਣ ਸਮੇਂ ਦੇ ਵਿੱਚ ਕਿੰਨਾ ਕੁ ਬਦਲਾਅ ਆ ਗਿਆ, ਤੁਸੀਂ ਦੱਸੋਗੇ?
ਬੜਾ ਫਰਕ ਪੈ ਗਿਆ ਜੀ। ਉਦੋਂ ਸਾਰੇ ਭਰਾਵਾਂ ਦਾ ਭਰੱਪਾ ਸੀਗਾ, ਸਾਰੇ ਕਲਾਕਾਰਾਂ ਦਾ ਗਰੁੱਪ ਸੀਗਾ। ਹੁਣ ਤਾਂ ਅੱਜ ਕੱਲ੍ਹ ਕੋਈ ਵੇਖ ਕੇ ਇੱਕ ਦੂਜੇ ਨੂੰ ਹੀ ਨਹੀਂ ਜਰਦਾ ਗਾ ਜੀ।
ਪ੍ਰੀਤ ਭਾਜੀ, ਆਪਾਂ ਗੱਲ ਕਰ ਰਹੇ ਹਾਂ ਵੀ ਤੁਹਾਡੇ ਪੁਰਾਣੇ ਗਾਣੇ ਤਾਂ ਕਾਫੀ ਲੋਕਾਂ ਨੇ ਸੁਣੇ ਆ, ਹਨਾ, ਆਵਾਮ ਬੜੀ ਪਿਆਰ ਦਿੰਦੀ, ਕੋਈ ਹੁਣ ਨਵਾਂ ਮਾਰਕੀਟ ਦੇ ਵਿੱਚ ਸਰੋਤਿਆਂ ਦੇ ਲਈ ਕੁਝ ਲੈ ਕੇ ਆ ਰਹੇ ਹੋ?
ਹਾਂ ਵੀਰੇ, ਹੁਣ ਮੇਰਾ ਇੱਕ ਧਾਰਮਿਕ ਗੀਤ ਆ ਰਿਹਾ, ਇੱਕ ਲੋਕ ਤੱਥ ਗੀਤ ਹੈ ਅਤੇ ਇੱਕ ਪੁਰਾਣਾ ਟਾਈਪ ਵੀ ਹੈ। ਤਿੰਨ ਗੀਤ ਮੇਰੇ ਆ ਰਹੇ, ਬਸ ਹਫ਼ਤੇ ਦੇ ਵਿੱਚ ਹੋ ਰਿਹਾ ਰਿਲੀਜ਼।
ਉਹਨਾਂ ਦੇ ਵਿੱਚੋਂ ਕੋਈ ਜ਼ਿਕਰ ਕਰ ਸਕਦੇ ਹੋ ਜਾਂ ਨਹੀਂ?
ਹਾਂ ਜ਼ਰੂਰ, ਕੋਈ ਆਪਾਂ ਨੂੰ ਹੁਣ ਕਿਹੜਾ ਵੀ ਉਹ ਆ ਵੀ ਕੰਪਨੀ ਆ ਤੇ ਮੇਰਾ ਗੀਤ ਗਾਤਾ, ਕੋਈ ਚੱਕਰ ਨਹੀਂ। ਆਪਣੇ ਘਰ ਦੇ ਭਰਾਵਾਂ ਨੇ ਕੀਤੇ, ਯਾਰਾਂ ਮਿੱਤਰਾਂ ਨੇ ਕੀਤੇ, ਸੁਣਾ ਦੇਣ ਤੁਹਾਨੂੰ, ਸੁਣਾ ਦੇਣ। ਹੋ ਬੁੱਲਾਂ ਤੇ ਮਲ ਦਿੰਦਾ ਸੇ ਜੋ, ਗੈਰਾਂ ਨਾਲ ਹੱਸਦੀਆਂ ਹਾਸੇ ਜੋ। ਹੋ ਬੁੱਲਾਂ ਤੇ ਮਲ ਦਿੰਦਾ ਸੇ ਜੋ, ਗੈਰਾਂ ਨਾਲ ਹੱਸਦੀਆਂ ਹਾਸੇ ਜੋ। ਉਹ ਜੰਮਦੀਆਂ ਕਿਉਂ ਨਹੀਂ ਮਰਦੀਆਂ ਨੇ ਜੋ ਸਿਦਕੋਂ ਡੋਲਦੀਆਂ। ਉਹਨਾਂ ਕੀ ਧੀਆਂ ਦਾ ਜੰਮਣਾ ਜੋ ਪੈਰੀ ਪੱਗ ਰੋਲਦੀਆਂ। ਉਹਨਾਂ ਕੀ ਧੀਆਂ ਦਾ ਜੰਮਣਾ ਪੱਗ ਬਾਬਲ ਦੀ ਰੋਲਦੀਆਂ। ਹਾਏ
ਵਾਹ ਜੀ ਵਾਹ, ਬਹੁਤ ਖੂਬ ਤੇ ਬਾ ਕਮਾਲ ਤੁਹਾਡੀ ਆਵਾਜ਼ ਹੈ। ਪ੍ਰੀਤ ਭਾਜੀ, ਕੋਈ ਇਸ ਦੇ ਨਾਲ ਕੋਈ ਡਿਊਟ ਵੀ ਕਰ ਰਹੇ ਹੋ ਕੋਈ?
ਡਿਊਟ ਵੀਰੇ, ਹਾਂ ਡਿਊਟ ਹੁਣ ਮੁੰਡਾ ਆਪਣਾ ਮੇਰਾ ਵੀਰ ਆ ਬਰਾ ਗੀਪਾ ਬਰਾੜ ਵੀਰ, ਅਤੇ ਵੀਰ ਆਪਣਾ ਸ਼ੇਰ ਬਾਈ ਲੱਖੇ ਵਾਲੀ, ਉਹ ਕਰ ਰਹੇ ਆ ਡਿਊਟ ਆਪਣਾ ਗੀਤ। ਅੱਜ ਕੱਲ੍ਹ ਦੇ ਮਾਹੌਲ ਵਾਲਾ ਕਰ ਰਹੇ ਆ, ਵੇਖ ਲਈਏ ਪੰਗਾ ਲੈ ਕੇ ਚੱਲਦਾ ਕਿ ਨਹੀਂ ਚੱਲਦਾ।
ਉਹਦੀਆਂ ਚਾਰ ਲਾਈਨਾਂ ਸੁਣਾ ਸਕਦੇ ਹੋ ਜਿਹੜਾ ਕੋਈ ਨਵਾਂ ਕਰ ਰਹੇ ਹੋ?
ਉਹ ਵੈਸੇ ਹਲੇ ਤਕਰੀਬਨ ਨਾ ਮੇਰੇ ਯਾਦ ਨਹੀਂ, ਗੀਤ ਨਵਾਂ ਹੀ ਹੈ ਅਤੇ ਜ਼ਰੂਰ ਤੁਹਾਨੂੰ ਸੁਣਾਵਾਂਗੇ ਲਾਜ਼ਮੀ।
ਜੀ ਜੀ
ਹੋਰ ਬਸ ਥੋੜ੍ਹੇ ਦਿਨ ਹਫ਼ਤੇ ਤਾਈਂ ਉਹ ਵੀ ਤੁਹਾਨੂੰ ਸੁਣਾ ਦਿਆਂਗੇ।
ਜੀ। ਕਿੰਨਾ ਕੁ ਜਲਦੀ ਜਿਹੜੇ ਤੁਹਾਡੇ ਸਰੋਤੇ ਤੁਹਾਨੂੰ ਦੇਖ ਰਹੇ ਆ, ਉਹ ਇੰਤਜ਼ਾਰ ਕਰਦੇ ਹੋਣਗੇ ਵੀ ਰਾਜਪ੍ਰੀਤ ਜੀ ਦਾ ਕਦੋਂ ਮਾਰਕੀਟ ਵਿੱਚ ਗਾਣਾ ਆਊ। ਕੀ ਕਹੋਗੇ ਸਰੋਤਿਆਂ ਨੂੰ ਤੇ ਕਦੋਂ ਕੁ ਤੁਹਾਡਾ ਗਾਣਾ ਆ ਜਾਵੇ?
ਬਸ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਹੈ ਜੀ, ਹਫ਼ਤੇ ਦੇ ਵਿੱਚ ਵਿੱਚ ਮੇਰਾ ਗੀਤ ਆ, ਤਿੰਨੇ ਆ ਜਾਣਗੇ ਇਹ।
ਤੇ ਸਰੋਤੇ ਦੇਖ ਰਹੇ ਆ ਤੁਹਾਨੂੰ ਤੇ ਕੀ ਕਹੋਗੇ ਉਹਨਾਂ ਨੂੰ ਫਿਰ ਗਾਣੇ ਦਾ?
ਮੈਂ ਤਾਂ ਨਹੀਂ, ਬਹੁਤ ਵਧੀਆ ਗੱਲ ਹੈ, ਮੇਰੇ ਵੀਰ ਮੈਨੂੰ ਚਾਹੁੰਦੇ ਹੈ, ਮੈਂ ਇਸ ਗੱਲੋਂ ਖੁਸ਼ ਹੈ ਵੀ ਅੱਜ ਵੀ ਪੁਰਾਣੇ ਕਲਾਕਾਰਾਂ ਨੂੰ ਉਤਸ਼ਾਹ ਦਿੰਦੇ ਆ, ਹੌਸਲਾ ਵਧਾਈ ਕਰਦੇ ਆ। ਸਾਨੂੰ ਵੀ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਯਾਰ ਗਾਈਏ, ਨਹੀਂ ਤਾਂ ਬੰਦਾ ਚੁੱਪ ਕਰਕੇ ਬੈਠਾ ਰਹਿੰਦਾ, ਇਸ ਤਰ੍ਹਾਂ ਹੈ।
ਕਦੇ ਇਹ ਤਾਂ ਨਹੀਂ ਸੋਚਿਆ ਜਿਵੇਂ ਹੋਰ ਅੱਜ ਕੱਲ੍ਹ ਮਾਰ ਧਾੜ ਵਾਲੇ ਗਾਣੇ ਆਉਂਦੇ ਵੀ ਆਪਾਂ ਵੀ ਕਰਕੇ ਦੁਬਾਰੇ ਹਿੱਟ ਹੋ ਜਾਈਏ ਜੀ?
ਨਹੀਂ ਵੀਰੇ, ਉਮਰ ਦੇ ਹਿਸਾਬ ਨਾਲ ਹੀ ਫਰਕ ਪੈਂਦਾ, ਬਾਕੀ ਘਰ ਦੇ ਮਾਹੌਲ ਮੁਤਾਬਕ ਹੀ, ਧੀਆਂ ਭੈਣਾਂ ਦੇ ਮਾਹੌਲ ਮੁਤਾਬਕ ਹੀ ਗੀਤ ਚੰਗੇ ਲੱਗਦੇ ਆ।
ਜੀ।
ਸੋ ਇਹ ਸਨ ਗਾਇਕ ਰਾਜਪ੍ਰੀਤ ਜੀ, ਜਿਨ੍ਹਾਂ ਦੇ ਗੀਤਾਂ ਨੂੰ ਤੁਸੀਂ ਮਨਾਂ ਮੂੰਹੀ ਪਿਆਰ ਦਿੱਤਾ ਤੇ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ। ਤੇ ਉਹਨਾਂ ਦੇ ਨਵੇਂ ਹੁਣ ਮਾਰਕੀਟ ਦੇ ਵਿੱਚ ਤਿੰਨ ਗੀਤ ਆ ਰਹੇ ਆ ਦੋਸਤੋ। ਜਿਵੇਂ ਪੁਰਾਣੇ ਗਾਣਿਆਂ ਨੂੰ ਤੁਸੀਂ ਉਹਨਾਂ ਨੂੰ ਪਿਆਰ ਦਿੱਤਾ ਤੇ ਇਸੇ ਤਰ੍ਹਾਂ ਹੀ ਉਹਨਾਂ ਦੇ ਗਾਣਿਆਂ ਨੂੰ ਪਿਆਰ ਬਖਸ਼ਣਾ। ਸਤਿ ਸ਼੍ਰੀ ਅਕਾਲ, ਤਦ ਤੱਕ ਲਈ।